ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਚੌਥਾ। ਨਾਮ ਮਿਲੈ ਮਨ ਤ੍ਰਿਪਤੀਐ, ਬਿਨ ਨਾਮੈ ਧ੍ਰਿਗ ਜੀਵਾਸ। ਕੋਈ ਗੁਰਮੁਖ ਸੱਜਣ ਜੇ ਮਿਲੈ।
ਇਹ ਸੱਜਣ ਤੇ ਠਮਕ ਲਾ ਦੇਣੀ ਹੈ। ਕੋਈ ਗੁਰਮੁਖ ਸੱਜਣ ਜੇ ਮਿਲੈ, ਸੱਜਣ ਜੇ ਮਿਲੈ ਨਹੀਂ ਕਹਿਣਾ, ਕੋਈ ਗੁਰਮੁਖ ਸੱਜਣ ਜੇ ਮਿਲੈ।
ਕੋਈ ਗੁਰਮੁਖ ਸੱਜਣ ਜੇ ਮਿਲੈ, ਮੈਂ ਦੱਸੇ ਪ੍ਰਭ ਗੁਣ ਤਾਸ। ਹਉ ਤਿਸ ਵਿਟਹੁ ਚੌਖੰਨੀਐ, ਮੈਂ ਨਾਮ ਕਰੇ ਪ੍ਰਗਾਸ।
ਹਾਂ, ਇਹ ਵੀ ਮੈਂ ਤੇ ਯਮਕ ਲਾ ਦੇਣੀ ਹੈ, ਮੈਂ ਨਾਮ ਨਹੀਂ ਕਹਿਣਾ, ਮੈਂ ਨਾਮ ਕਰੇ ਪ੍ਰਗਾਸ।
ਮੇਰੇ ਪ੍ਰੀਤਮਾ ਹਉ ਜੀਵਾ ਨਾਮ ਧਿਆਇ, ਬਿਨ ਨਾਵੈ ਜੀਵਨ ਨਾ ਥੀਐ। ਮੇਰੇ ਸਤਿਗੁਰ ਨਾਮ ਦ੍ਰਿੜਾਏ। ਰਹਾਉ। ਨਾਮ ਅਮੋਲਕ ਰਤਨ ਹੈ, ਪੂਰੇ ਸਤਿਗੁਰ ਪਾਸ। ਸਤਿਗੁਰ ਸੇਵੈ ਲੱਗਿਆ, ਕੱਢ ਰਤਨ ਦੇਵੈ ਪ੍ਰਗਾਸ। ਧੰਨ ਵਡਭਾਗੀ ਵਡਭਾਗੀਆ, ਜੋ ਆਏ ਮਿਲੇ ਗੁਰ ਪਾਸ। ਜਿਨਾ ਸਤਿਗੁਰ ਪੁਰਖ ਨਾ ਭੇਟਿਓ, ਸੇ ਭਾਗਹੀਨ ਵਸ ਕਾਲ।
ਹਾਂਜੀ, ਇਹ ਜਿਨਾ ਸਤਿਗੁਰ ਪੁਰਖ ਨਾ ਭੇਟਿਓ, ਜਿਹੜਾ ਭੇਟਿਓ ਪਦ ਹੈ ਨਾ, ਇਹਨੂੰ ਭੇਟਿਓ ਨਹੀਂ ਕਹਿ ਜਾਣਾ, ਢੱਡਾ ਨਹੀਂ ਲਾ ਜਾਣਾ, ਟੈਂਕਾ ਵਿੱਚ ਇਹਨੂੰ ਸ਼ੁੱਧ ਉਚਾਰਨ ਕਰਨਾ, ਭੇਟਿਓ। ਸੇ ਭਾਗਹੀਣ ਵਸ ਕਾਲ। ਜਿੱਥੇ ਵਸ ਵਸਨ ਦਾ ਵਾਚਕ ਹੋਵੇ ਉੱਥੇ ਪੋਲਾ ਬੋਲਿਆ ਜਾਂਦਾ, ਜਿੱਥੇ ਅਧੀਨ ਦਾ ਵਾਚਕ ਹੋਵੇ ਉੱਥੇ ਥੋੜਾ ਜਿਹਾ ਕੱਸ ਕੇ ਬੋਲਣਾ। ਇੱਥੇ ਸੇ ਭਾਗਹੀਣ ਵਸ ਕਾਲ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ।
ਓਏ ਫਿਰ ਫਿਰ ਜੋਨ ਭਵਾਈਐ, ਵਿੱਚ ਵਿਸਟਾ ਕਰ ਵਿਕਰਾਲ। ਓਨਾ ਪਾਸ ਦੁਆਸ ਨ ਪਿੱਟੀਐ।
ਜਿਹੜਾ ਪਾਸ ਦੁਆਸ ਪਾਠ ਹੈ, ਇਹ ਸੰਬੰਧਕ ਪਾਠ ਕਰਨਾ, ਉਹਨਾਂ ਪਾਸ ਦੁਆਸ ਨਾ ਪਿੱਟੀ ਹੈ।
ਓਨਾ ਪਾਸ ਦੁਆਸ ਨ ਪਿੱਟੀਐ, ਜਿਨ ਅੰਤਰ ਕ੍ਰੋਧ ਚੰਡਾਲ। ਸਤਿਗੁਰ ਪੁਰਖ ਅੰਮ੍ਰਿਤ ਸਰ।
ਅੰਮ੍ਰਿਤਸਰ ਪਾਠ ਇਕੱਠਾ ਹੀ ਹੈ, ਉਂਝ ਪਾਤਸ਼ਾਹ ਪੋਥੀਆਂ 'ਚ ਵੱਖਰਾ ਲਿਖਿਆ ਹੋਇਆ।
ਸਤਿਗੁਰ ਪੁਰਖ ਅੰਮ੍ਰਿਤ ਸਰ, ਵਡ ਭਾਗੀ ਨਾਵਹਿ ਆਏ। ਓਨ ਜਨਮ ਜਨਮ ਕੀ ਮੈਲ ਉਤਰੈ।
ਹਾਂਜੀ, ਓਨ ਪੋਲਾ ਹੀ ਬੋਲਣਾ, ਇਹਨੂੰ ਉੱਨ ਨਹੀਂ ਕਹਿ ਦੇਣਾ। ਓਨ ਜਨਮ ਜਨਮ ਕੀ ਮੈਲ ਉਤਰੈ।
ਨਿਰਮਲ ਨਾਮ ਦ੍ਰਿੜਾਏ। ਜਨ ਨਾਨਕ ਉੱਤਮ ਪਦ ਪਾਇਆ, ਸਤਿਗੁਰ ਕੀ ਲਿਵ ਲਾਏ।